ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਨਗੀਨਾ ਪੀਸ tractor ਆ, ਸ਼ੋਰੂਮ ਕੰਡੀਸ਼ਨ ਕਹਿ ਸਕਦੇ, ਮਾਡਲ ਭਲਾ ਡਾਊਨ ਆ। ਕਿਉਂ ਬਾਈ?
ਹਾਂਜੀ।
ਮਹਿੰਦਰਾ ਬੀ ਦੋ ਸੌ ਪਚੱਤਰ D I tractor ਆ। ਕੀ ਹਾਲ ਆ ਬਾਈ?
ਵਧੀਆ ਬਾਈ, ਨੜਿੰਨਵੇਂ ਮਾਡਲ ਆ ਜੀ।
ਕਿਹੜਾ ਮਾਡਲ ਆ ਬਾਈ? ਠੀਕ ਆ, ਨੜਿੰਨਵੇਂ ਮਾਡਲ ਆ, ਨੰਬਰ ਪੰਜਾਹ ਵਾ।
ਨੰਬਰ ਪੀ ਜ਼ੀਰੋ ਅੱਠ ਜਲੰਧਰ ਦਾ ਜੀ।
ਠੀਕ ਆ, ਪੀ ਬੀ ਜ਼ੀਰੋ ਅੱਠ ਜਲੰਧਰ ਦਾ ਨੰਬਰ ਆ। ਗੱਲ ਕਰੀਏ ਰੰਗ ਪੇਂਟ ਦੀ,
ਰੰਗ ਪੇਂਟ ਸਾਰਾ ਰੀਜਨਲ ਹੈ A to Z।
ਸਾਰਾ tractor ਰੀਜਨਲ ਆ?
ਹਾਂਜੀ।
A to Z।
A to Z, high speed ਹੈ ਜੀ ਇਹ।
ਹਾਈ ਸਪੀਡ ਆ। ਜਿਵੇਂ ਆ ਬਾਈ ਸ਼ੋ ਦਾ ਰੰਗ ਆਈ ਆ ਨਾ, ਰੀਜਨਲ ਆ ਇਹ?
ਰੀਜਨਲ ਆ ਬਈ ਇਹ।
ਯਾਰ ਇੰਨਾ ਸਾਫ਼ ਰੰਗ ਪਿਆ ਬਾਈ ਹੈ। ਠੀਕ ਆ, ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰ ਬਾਈ ਦੇ ਸੱਤਰ ਪੈਸੇ ਹੈ ਜੀ ਚਾਰੇ ਗੁੱਡੀਅਰ ਦੇ।
ਠੀਕ ਆ, ਚਾਰੇ ਟਾਇਰ ਗੁੱਡੀਅਰ ਦੇ ਸੱਤਰ ਪੈਸੇ ਆ, ਮਗਰਲੇ ਟਾਇਰ ਹੈਗੇ ਬਾਰਾਂ ਚਾਰ ਅਠਾਈ ਦੇ।
ਮੂਹਰਲੇ ਹੈਗੇ ਛੇ ਸੋਲਾਂ ਦੇ।
ਛੇ ਸੋਲਾਂ ਦੇ। ਰੰਗ ਪੇਂਟ ਦਾ tractor ਸਾਰਾ ਰੀਜਨਲ ਆ।
ਹਾਂ, ਨਾਲ ਆ ਵੀਰੇ ਡੰਡਾ।
ਠੀਕ ਆ ਬਾਈ। ਇਹ ਟੀ ਯੂ ਮਾਡਲ ਆ ਨਾ?
ਟੀ ਯੂ ਮਾਡਲ ਆ।
ਠੀਕ ਆ।
ਲਾਈਟਾਂ, ਬੰਪਰ ਸਾਰਾ ਕੁਝ ਨਾਲ ਆ।
ਸਾਰਾ ਸਮਾਨ ਮਤਲਬ ਯਾਰ ਪੂਰਾ ਕਰਕੇ ਦਿਓਗੇ?
ਹਾਂ, ਡੈਕ ਡੁੱਕ ਚੱਲਦਾ ਬਾਈ।
ਆਹ ਲਾਈਟਾਂ ਲੂਟਾਂ ਹੀ ਦਿਓਗੇ?
ਹਾਂ, ਚੱਲਦੀਆਂ ਸਭ ਬਾਈ ਇਹ।
ਠੀਕ ਆ, ਸਾਰਾ ਸਮਾਨ ਯਾਰ ਆਈਂ ਦਿਓਗੇ ਚੱਲਦਾ ਹੀ।
ਤੇ ਨਵੀਂ ਸਰਵਿਸ ਹੋਈ ਜਮਾ ਇਹਦੀ।
ਠੀਕ ਆ, ਨਵੀਂ ਸਰਵਿਸ ਹੋਈ ਆ।
ਜਮਾਂ ਨਵੀਂ ਸਰਵਿਸ ਹੋਈ ਤਾਜੀ ਤੇ ਨਵੀਂ ਬੈਟਰੀ ਉੱਤੇ।
ਠੀਕ ਆ।
ਹਾਂ।
tractor ਦੇ ਟਾਇਰ ਹੈਗੇ ਆ ਸੱਤਰ ਅੱਸੀ ਪਏ ਹਨਾ?
ਹਾਂ, ਗੁੱਡੀਅਰ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ।
ਠੀਕ ਆ।
ਰੈਮ ਰੂਮ
ਰਿਮਾ ਰੁਮਾ ਨਾਲ ਦਾ ਰਿਮਾ ਦਾ?
ਹਾਂ, ਰੰਗ ਨਾਲ ਦਾ ਜਮਾ।
ਇਹ ਰੈਮ ਹੋਇਆ ਰੰਗ ਨਾ?
ਨਹੀਂ ਨਹੀਂ, ਨਾਲ ਦੇ ਰੰਗ।
ਨਾਲ ਦੇ ਉਹਨੇ ਮਾਡਲ ਦੇ ਹੀ।
ਹਾਂ।
ਠੀਕ ਹੈ ਯਾਰ, ਫਿਰ ਤਾਂ ਬਹੁਤ ਸਾਂਭਿਆ tractor
ਨਾਲ ਦੇ ਮਰਗਾੜ ਆ, ਕਿਤੋਂ ਗਲੇ ਨਹੀਂ ਹਜੇ ਤਾਈਂ।
ਠੀਕ ਹੈ ਜੀ। ਤੇ ਸਮਾਨ tractor ਨਾਲ ਬਾਈ?
ਡੰਡਾ, ਫੱਟਾ, ਫੱਟੀ, ਛਤਰੀ।
ਸਾਰਾ ਕੁਝ ਪੂਰਾ ਕਰਕੇ ਦਿਓਗੇ, ਡੰਡਾ, ਫੱਟੀ, ਛਤਰੀ?
ਹਾਂ।
ਇੰਜਨ ਗੇਅਰ ਪੱਖੋਂ ਕਿਵੇਂ ਆ?
ਇੰਜਨ ਗੇਅਰ ਪੱਖੋਂ ਵੀ ਆਪਣੇ ਵਾਹ ਕੇ ਸੌਦਾ ਕਰ ਲੈਣਾ ਭਾਵੇਂ।
ਠੀਕ ਆ।
ਤਸੱਲੀ ਆ।
ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ। ਗੱਲ ਕਰੀਏ ਇਸ tractor ਦੀ ਡਿਮਾਂਡ ਦੀ, ਡਿਮਾਂਡ ਕਿੰਨੀ ਆ?
ਦੋ ਲੱਖ ਤੇ ਵੀਹ ਹਜ਼ਾਰ ਰੁਪਏ।
ਦੋ ਲੱਖ ਵੀਹ ਹਜ਼ਾਰ ਰੁਪਿਆ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਜਿਹੜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹ ਵੀਹ ਹਜ਼ਾਰ ਰੁਪਏ ਦਾ ਮਾਨਤਾਨ ਕਰ ਲਾਂਗੇ।
ਦੋ ਲੱਖ ਰੁਪਏ ਦਾ tractor ਦੇ ਦਿਓਗੇ? ਹਾਂ ਨਾ, ਦੋ ਲੱਖ ਚੋਂ ਨਹੀਂ ਕਰਦੇ ਮਾੜਾ ਮੋਟਾ?
ਮਾਨਤਾਨ ਤੇਰੇ ਕਹਿਣ ਤੇ ਕਰ ਦਾਂਗੇ।
ਬਸ ਠੀਕ ਆ। ਕਿਹੜੇ ਪਿੰਡ, ਕਿਹੜੇ ਪਿੰਡ?
ਆਉਣ ਜਾਣ ਦਾ ਖਰਚਾ ਮੋੜ ਦਾਂਗੇ ਚਲੋ।
ਠੀਕ ਆ, ਕਿਹੜੇ ਪਿੰਡ ਵਿਕਾਊ ਆ?
ਇਹ ਕੋਟਕਪੂਰੇ ਦੇ ਨਾਲ ਪਿੰਡ ਦੇਵੀ ਵਾਲਾ ਜੀ।
ਜ਼ਿਲ੍ਹਾ ਫਰੀਦਕੋਟ?
ਜ਼ਿਲ੍ਹਾ ਫਰੀਦਕੋਟ।
ਨੰਬਰ ਬੋਲ ਦੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।